ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਨਰ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ ਦੋਸਤੋ। ਸੇਲ ਪਰਚੇਜ ਦਾ ਕੰਮ ਆ ਵੀਰ ਹਰਵੇਲ ਸਿੰਘ ਉਹਨਾਂ ਦਾ, ਤੇ ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਤੁਹਾਨੂੰ ਟੋਟਲ ਤਿੰਨ ਦਿਖਾਉਣੇ ਆ। ਹਰ ਵਾਰ ਦੀ ਤਰ੍ਹਾਂ ਹਰੇਕ ਪੂਰ ਦੇ ਵਿੱਚ ਕੋਈ ਇੱਕ ਦੋ ਨਗ ਬਹੁਤ ਖੂਬਸੂਰਤ ਵੀਰ ਨੀਲੀ ਰਾਵੀ ਦੇ ਲੈ ਕੇ ਆਉਂਦਾ। ਇੱਕ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਦਿਆਂਗੇ, ਟੇਢੇ ਕੱਟ ਦੇ ਵਿੱਚ ਆ। ਸੋ ਕਾਫੀ ਵਧੀਆ ਚੰਗੇ ਲਾਣੇ ਘਰਾਣੇ ਦੇ ਵਿੱਚੋਂ ਆ। ਬਾਕੀ ਨਸਲ ਬਰੀਡ ਵੇਖ ਕੇ, ਬਾਡੀ ਸਟਰਕਚਰ ਵੇਖ ਕੇ ਸੋ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਹੈ, ਜਿਹੜੇ ਮੇਰੇ ਭਰਾ ਅੱਗੇ ਨਸਲ ਬਰੀਡ ਤੇ ਕੰਮ ਕਰਦੇ ਜਾਂ ਬਰੀਡਰ ਵੀਰ ਆ, ਸੋ ਪਸ਼ੂ ਪਾਲਕ ਵੀਰ ਆ, ਠੀਕ ਆ ਜੀ। ਤੇ ਇੱਕ ਝੋਟੀ ਆਪਾਂ ਤੁਹਾਨੂੰ ਬਿਲਕੁਲ ਸੱਜਰ ਤਾਜੀ ਦਿਖਾ ਦਿਆਂਗੇ, ਸੂਈ ਸਵਾਈ ਆ। ਇੱਕ ਇੱਧਰ ਤੁਹਾਨੂੰ ਝੋਟੀ ਆਪਾਂ ਦਿਖਾ ਦਿਆਂਗੇ, ਠੀਕ ਹੈ ਜੀ। ਮੂੰਹੋਂ ਦੰਦੀ ਕੋਈ ਚੌਗੀ ਝੋਟੀ ਆ, ਬਾਕੀ ਪ੍ਰੋਪਰ ਆਪਾਂ ਤੁਹਾਨੂੰ ਨੋਟ ਕਰਾ ਦਿਆਂਗੇ, ਕਨਫਰਮ ਕਰਾ ਦਿਆਂਗੇ। ਸੋ ਗੱਭਣ ਆ, ਕਿੰਨੇ ਸਮੇਂ ਦੀ ਗੱਭਣ ਆ, ਉਹ ਪ੍ਰੋਪਰ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਮਿਲ ਜੂਗੀ। ਕੋਈ ਤਕਰੀਬਨ ਇਹ ਕੋਈ ਸੱਤਾਂ ਮਹੀਨਿਆਂ ਤੋਂ ਬਾਹਰ-ਬਾਹਰ ਜਿਹੜੀ ਗੱਭਣ ਆ, ਸੱਤਾਂ ਸਾਢੇ ਸੱਤਾਂ ਮਹੀਨਿਆਂ ਦੀ, ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ, ਤਿੰਨ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਸੋ ਕੋਈ ਵੀ ਭਰਾ ਫਾਰਮਰ, ਠੀਕ ਹੈ ਜੀ, ਵੀਡੀਓ ਵੇਖ ਕੇ ਆਪਣੀ ਆ ਰਿਹਾ ਤੇ ਬੇਸ਼ੱਕ ਇੱਥੇ ਆਣ ਕੇ ਜਿਹੜੇ ਪਸ਼ੂ ਸੂਏ ਆ ਆਪਣੀ ਇੱਕ ਡੰਗ ਕੋਈ ਚੋ ਕੇ ਥਣ ਪਾਸ ਕਰਕੇ ਲੈ ਕੇ ਜਾਓ। ਸੋ ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਬਿਲਕੁਲ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਜੇ। ਸੋ ਬਾਕੀ ਕੋਈ ਔਰ ਸ਼ੌਰ ਕੋਈ ਭਾਰ ਪਿੱਛੇ ਦੀ ਮੁਸ਼ਕਲ ਹੋਈ ਤੇ ਆਪਾਂ ਪ੍ਰੋਪਰ ਵੀਡੀਓ ਦੇ ਵਿੱਚ ਉਹ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ। ਹਰੀਕੇ ਪੱਤਣ ਤੋਂ ਕੋਈ ਬਾਰਾਂ ਕਿਲੋਮੀਟਰ ਦੀ ਦੂਰੀ, ਵੱਡੇ ਸਭਰਾ ਪਿੰਡ ਬਿਲਕੁਲ ਲਾਗੇ, ਦੁੱਬਲੀ, ਬਰਵਾਲਾ ਚੀਮਾ, ਸੈਦੋਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਰਾਜ ਸਾਹਿਬ?
ਬੜੇ ਵਧੀਆ ਹਰਵੇਲ, ਠੀਕ ਠਾਕ ਵੀਰੇ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ।
ਚਲੋ ਸ਼ੁਕਰ ਹੈ ਮਾਲਕ ਦਾ। ਹਰਵੇਲ ਬਾਈ, ਕਿਵੇਂ ਫਿਰ ਕੰਮ ਵਧੀਆ? ਚਲੋ ਇਸੇ ਤਰ੍ਹਾਂ ਹੀ।
ਵਧੀਆ ਕਾਰੋਬਾਰ ਤਕਰੀਬਨ ਚੱਲੀ ਜਾਂਦਾ ਵਾ, ਸੋਹਣਾ, ਤਕਰੀਬਨ ਜਿਹੜੇ ਲੋਕਲ ਗਾਹਕ ਵੀ ਪੈਂਦਾ ਵਾ, ਤਾਂ ਭੈਣ ਭਰਾ ਬਹੁਤ ਜਿਹੜਾ ਚੈਨਲ ਤੇ ਪਿਆਰ ਦਿੰਦੇ, ਉਹਨਾਂ ਦਾ ਵੀ ਧੰਨਵਾਦ।
ਹਾਂ ਹਾਂ ਠੀਕ ਹੈ।
ਤੇ ਕਾਫੀ ਕਾਲਾਂ ਜਿਹੜੀਆਂ ਆਉਂਦੀਆਂ ਵਾ, ਤਾਂ ਆਪਾਂ ਤਹਿ ਦਿਲੋਂ ਉਹਨਾਂ ਦਾ ਤਾਂ।
ਹਾਂ, ਜ਼ਿਆਦਾਤਰ ਹਰਵੇਲ ਚਲੋ ਹਰੇਕ ਦੁਕਾਨਦਾਰੀ ਦੇ ਵਿੱਚ ਚਲੋ ਸਾਰਾ ਸਮਾਨ ਰੱਖਣਾ ਚਾਹੀਦਾ, ਪਰ ਆਪਣਾ ਜ਼ਿਆਦਾ ਮੱਝਾਂ ਝੋਟੀਆਂ, ਮੱਝਾਂ ਝੋਟੀਆਂ ਹੀ ਆਪਾਂ ਜ਼ਿਆਦੀਆਂ ਪਹਿਲ ਸਟਾਰਟਿੰਗ ਤੋਂ ਜ਼ਿਆਦੀਆਂ ਮੱਝਾਂ ਝੋਟੀਆਂ ਰਹੀਆਂ ਨੇ।
ਮੱਝਾਂ ਝੋਟੀਆਂ ਤੇ ਜ਼ਿਆਦਾਤਰ। ਬਿਲਕੁਲ ਜੀ ਰਾਜ ਸਾਹਿਬ, ਖਾਸ ਕਰਕੇ ਨੀਲੀ।
ਹਾਂ, ਨੀਲੀ ਰਾਵੀ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਤਾਂ ਖਾਸ ਕਰਕੇ ਜਿਹੜੀ ਮਾਝੇ ਦੀ ਬਰੀਡ ਆ, ਆਪਾਂ ਉਹਨੂੰ ਹੀ ਪ੍ਰਮੋਟ ਕਰਦੇ ਰਹੇ ਆ।
ਆਹ ਹਾਂ, ਨਹੀਂ ਚੰਗੀਆਂ ਮੱਝਾਂ ਝੋਟੀਆਂ ਵੀ ਬੜੀਆਂ ਚੰਗੀਆਂ ਚੰਗੀਆਂ ਆਈਆਂ ਨੇ ਦੋਸਤੋ ਇਸ ਫਾਰਮ ਤੇ, ਵਿਕਰੀ ਦੇ ਪਰਪਸ ਵਿੱਚ ਵੀ ਆਈਆਂ ਨੇ, ਵੈਸੇ ਘਰੇ ਵੀ ਮਾਲ ਹਰਵੇਲ ਵੀਰ ਦੇ ਕੋਲ ਚੰਗਾ ਹੈਗਾ, ਕੋਈ ਦੋ ਚਾਰ ਚੰਗੀਆਂ ਝੋਟੀਆਂ ਸ਼ਾਨਦਾਰ ਕੋਲ ਆ।
ਹਾਂਜੀ
ਇੱਕ ਬਹੁਤ ਪਿਆਰੀ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ ਸਟਾਰਟਿੰਗ ਦੇ ਵਿੱਚ। ਸੋ ਸ਼ੌਂਕ ਪੂਰਾ ਕਰਨਾ ਜਿਹੜੇ ਮੇਰੇ ਭਰਾ ਨੇ ਅੱਗੇ ਨਸਲ ਬਰੀਡ ਦੇ ਚੰਗੇ ਬੱਚੇ ਲੈਣੇ ਆ, ਜਾਂ ਵਾਕਈ ਵੀਰ ਚਾਹੁੰਦਾ ਵੀ ਘਰੇ ਇਹੋ ਜਿਹਾ ਪਸ਼ੂ ਲਿਆਈਏ, ਵਾਕਈ ਕੋਈ ਚੰਗੇ ਮਿਲਕ ਰਿਕਾਰਡ ਕਾਇਮ ਕਰ ਸਕੇ, ਠੀਕ ਆ ਜੀ। ਇੱਕ ਬਹੁਤ ਖੂਬਸੂਰਤ ਤੁਹਾਨੂੰ ਆਪਾਂ ਇਹ ਮੱਝ ਦਿਖਾਵਾਂਗੇ। ਹਰਵੇਲ, ਇਹ ਮੱਝ ਵੀਰ ਇੱਕ ਟੇਢੇ ਕੱਟ ਦੇ ਵਿੱਚ ਆਪਣੇ ਕੋਲ ਆਈ ਆ, ਕੀ ਵੀਰ ਇਹਦਾ ਵੇਰਵਾ ਪੂਰਾ?
ਬਿਲਕੁਲ ਰਾਸਿਆ, ਜਿੰਨੀਆਂ ਵੀ ਇਹਦੀਆਂ ਆਪਾਂ ਖੂਬੀਆਂ ਦੱਸਾਂਗੇ, ਜਿੰਨੀਆਂ ਵੀ ਚੰਗਿਆਈਆਂ ਲੋੜ ਤੋਂ ਵੱਧ ਹੋਣਗੀਆਂ ਇਹਦੀਆਂ, ਤੇ ਬਾਕੀ ਉਮੀਦ ਕਰਦੇ ਹਾਂ ਕਿ ਇਹ ਵੀ ਕਰਮਾਂ ਵਾਲੀ ਖਰੀ ਉਤਰੂਗੀ ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰਾਂਗੇ।
ਹਾਂਜੀ ਠੀਕ ਹੈ, ਬਿਲਕੁਲ ਜੀ।
ਰਾਸਾ ਜਿਹੜਾ ਆਪਣਾ ਦੂਜੀ ਦੇ ਮੱਲ ਜਿਹੜਾ ਫਾਰਮ ਆ, ਉਹਦੇ ਲਾਣੇ ਘਰਾਣੇ ਚੋਂ ਆ।
ਹਾਂਜੀ, ਠੀਕ ਹੈ,
ਡਾਇਰੈਕਟ ਉਹਨਾਂ ਦੇ ਮਾਲੀਆਂ ਦੀ ਕ੍ਰੋਸ ਦੀ ਜਿਹੜੀ ਇਹ ਧੀ ਸੀ, ਛੋਟਾ ਬੱਚਾ ਜਿਹੜਾ ਆ ਰਾਸਾ ਤੀਜਾ ਸੂਆ ਇਹਨੇ ਸੂਣਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਅੱਗੇ ਸਟਾਰ ਤੋਂ ਗੱਬਣ ਹੈ,
ਅੱਗੇ ਨੈਕਸਟ ਸਟਾਰ ਤੋਂ ਗੱਬਣ।
ਇਹ ਸਟਾਰ ਤੋਂ ਗੱਬਣ ਆ।
ਹੂੰ,
ਤੇ ਰਾਸਾ ਪਹਿਲੇ ਸੂਏ ਦਾ ਜਿਹੜਾ ਇਹਦਾ ਤੇਰਾਂ ਲੀਟਰ ਦਾ ਰਿਹਾ, ਦੂਜੇ ਸੂਏ ਦੇ ਵਿੱਚ ਰਾਸਾ ਛੇ ਮਹੀਨਿਆਂ ਦੇ ਗੱਭ ਸੁੱਟ ਗਈ ਸੀ।
ਠੀਕ ਹੈ।
ਠੀਕ ਹੈ, ਫਿਰ ਵੀ ਇਹ ਤੇਰਾਂ ਚੌਦਾਂ ਕਿਲੋ ਤੇ ਚੱਲੀ।
ਹੂੰ ਹੂੰ ਹੂੰ
ਹੁਣ ਕਰਮਾਂ ਵਾਲੀ ਬਿਲਕੁਲ ਜਿਹੜਾ ਇਹਦਾ ਸੂਣ ਦਾ ਸਮਾਂ ਅੱਜ ਤੋਂ ਕੋਈ ਦਸ ਦਿਨ ਬਾਕੀ ਆ, ਬਾਰਾਂ ਵੀ ਲਿਜਾ ਸਕਦੀ ਆ।
ਹੂੰ
ਤੇ ਉਮੀਦ ਕਰਦੇ ਆ ਕਿ ਐਤਕੀ ਚੰਗੀ ਸੰਭੀ ਆ, ਜਿਹੜਾ ਇਹਨੂੰ ਡੇਢ ਲੀਟਰ ਦਾ ਵੈਟ ਮੈਚ ਆ ਗਿਆ, ਦਸ ਕਿਲੋ ਜਿਹੜਾ ਤੇਲ ਆ ਗਿਆ ਆਪਦੇ ਹੱਥੀਂ।
ਹੂੰ ਹੂੰ ਬਿਲਕੁਲ।
ਠੀਕ ਹੈ, ਤੇ ਪਾਊਡਰ ਪੂਡਰ ਜਿਹੜਾ ਪ੍ਰੋਪਰ ਡਾਈਟ ਇਹਦੀ ਜਿਹੜੀ ਚੱਲਣ ਦੀ ਆ, ਉਮੀਦ ਆ ਕਿ ਰਾਸ ਹੈ ਕਿ ਸਤਾਰਾਂ ਅਠਾਰਾਂ ਤੇ ਮੱਝ ਜਿਹੜੀ ਆਪਣੀ ਚੱਲਣੀ ਚਾਹੀਦੀ ਹੈ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਇੱਕ ਤੁਸੀਂ ਵੀ ਜੱਜਮੈਂਟ ਕਰ ਜਿਓ ਜੇ, ਠੀਕ ਹੈ ਜੀ, ਕਿਉਂਕਿ ਜਿੰਨਾ ਕੁ ਵੀਰ ਦੱਸ ਰਿਹਾ ਇੰਨੀ ਕੁ ਚੰਗੀ ਸਾਂਭ ਸੰਭਾਲ ਦੇ ਵਿੱਚ ਹੀ ਪਸ਼ੂ ਇਹੋ ਜਿਹਾ ਤਿਆਰ ਹੁੰਦਾ। ਬਾਕੀ ਢਾਂਚਾ ਤੁਸੀਂ ਚੈੱਕ ਕਰੋ, ਵੇਲ ਸਪੈਸ਼ਲ ਆ, ਕੱਦ ਬੁੱਤ ਵਾਲੀ ਮੈਂ ਆ, ਨੀਲੀ ਰਾਵੀ ਦੀ ਆ। ਜੇਕਰ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਨਿਸ਼ਾਨੀਆਂ ਕਰਮਾਂ ਵਾਲੀ ਪੂਰੀਆਂ ਕਵਰ ਕਰਦੀ ਆ।
ਰਾਸਿਆਂ ਗੱਲ ਇਹਦੀ ਆਪਾਂ ਪ੍ਰੋਪਰ ਦਿਖਾਉਂਦੇ ਆ। ਉੱਚਾ ਕੁੰਡਾ, ਰਿੰਗ ਵਾਲਾ ਸਿੰਗ, ਛੜੀ ਵਾਲਾ, ਇਹੀ ਨੀਲੀ ਦੇ ਵਿੱਚ ਹੋਣਾ ਜ਼ਰੂਰੀ ਆ।
ਆ ਹਾਂ,
ਨੀਲੀ ਅੱਖ ਤੇ ਖੱਬੇ ਪਾਸੇ ਕੱਟ ਤੇ ਆਉਂਦਾ ਬੜਾ ਘੱਟ, ਓਰੀਜਨਲ ਖੱਬੇ ਪਾਸੇ ਕੱਟ ਹੈ ਬਹੁਤ ਜ਼ਿਆਦਾ।
ਬਿੱਲੀ ਮਣਕੀ ਘੱਟ ਆ ਗਿਆ, ਘੱਟ ਲੈ ਵੀ ਖੱਬੇ ਪਾਸੇ ਘੱਟ ਆ, ਠੀਕ ਆ ਜੀ। ਸੋ ਢਾਂਚਾ ਬੁੱਤ ਮੇਰਾ ਭਰਾ ਚੈੱਕ ਕਰੋ, ਪਲੀ ਪਲੀਤੀ ਬਹੁਤ ਆ, ਫੁੱਲ ਵਜਨ ਵੇਟ।
ਠੀਕ ਆ ਰਾਸਾ, ਪਲੀ ਪੁੱਠਾ ਪੂਰਾ ਢਾਈ ਫੁੱਟ ਦਾ।
ਹਾਂ, ਸਿੰਗਲ ਹੱਡੀ ਆ।
ਠੀਕ ਆ, ਦੁੱਧ ਵਾਲਾ ਜਿਹੜਾ ਖੱਡਾ ਪ੍ਰੋਪਰ ਇੱਥੋਂ ਹੀ, ਜਿਹਦੇ ਜੇ ਜੇ ਚੁੱਲ੍ਹਾ ਖੁੱਲਾ ਤੇ ਦੁੱਧ, ਨਹੀਂ ਤੇ ਨਹੀਂ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਤੇ ਰਾਸਿਆ ਮਾਰਕਿੰਗ ਦਿਖਾ,
ਆਹ ਦੇਖੋ ਜੀ ਮਾਰਕਿੰਗ ਝਾਲਰ ਤੇ ਆ
ਮਾਰਕਿੰਗ ਝਾਲਰ ਤੇ ਥਣਾ ਤੇ, ਜਿਹੜੇ ਵਾਈਟ ਥਣ ਆ ਗਿਆ, ਇਹਨੂੰ ਚਾਰ ਚੰਦ ਲਾਉਂਦੇ ਆ।
ਵਾਈਟ ਤਿੰਨੇ ਥਣ ਆ ਗਿਆ, ਇੱਕ ਹੀ ਵੈਸੇ ਆ ਜਾਏ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ।
ਹਾਂ, ਸੋਨੇ ਦੇ ਸੁਹਾਗੇ ਤਿੰਨ ਥਣ ਵਾਈਟ ਆ ਤੇ ਇਹਨੂੰ ਇਹੋ ਤੇ ਅੱਖ ਰਾਸਿਆ ਕੋਲੇ ਆ
ਤਿੰਨ ਥਣ ਵਾਈਟ ਆ। ਲੈ ਵੀ ਕੋਲੇ ਆਣ ਕੇ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾਉਂਦੇ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ ਅੱਖਾਂ ਨੇ ਤੇ ਡੋਰੇ ਪੈਂਦੇ ਆ, ਵੇਖੋ ਜੀ।
ਠੀਕ ਆ, ਲੋ ਦੇਖ ਰਾਸਿਆ, ਇਹ ਨੀਲੀਆਂ ਝਾਤ ਮਾਰ।
ਹਾਂ
ਠੀਕ ਆ, ਜਿੱਦਾਂ ਛੋਟੇ ਹੁੰਦੇ ਬਰੈਂਟੇ ਨਹੀਂ ਧਾਰੀ ਵਾਲਾ ਬਰੈਂਟਾ ਨੀਲਾ ਹਨਾ, ਮੈਨੂੰ ਲਾਲ ਧਾਰੀ ਵਾਲਾ ਚਾਹੀਦਾ, ਲੱਭ ਲੱਭ ਕੇ ਲੈਣੇ ਹਨਾ, ਉਹ ਚੀਜ਼ ਆ।
ਆ ਆ ਆ ਆ ਲੱਭ ਲੱਭ ਕੇ ਲੜੀਦਾ ਸੀ ਵੀ ਉਹ ਚਾਹੀਦਾ ਹੈ। ਹਾਂ ਬਿਲਕੁਲ
ਤੇ ਕਰਮਾਂ ਵਾਲੀ ਦੇ ਚੌਂ ਪੈਰਾਂ 'ਚ ਮਾਰਕਿੰਗ, ਤਾਂ ਬਰੀਡ ਵਾਈਜ਼ ਵੀ ਪ੍ਰੋਪਰ।
ਬਿਲਕੁਲ। ਲਓ ਦੋਸਤੋ ਇੱਕੋ ਇੱਕ ਗੱਲ ਆਪਾਂ ਕਰਦੇ ਆਂ ਵੀ ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਪੂਰੀ ਹਾਥੀਆਂ ਵਰਗੀ ਮੈਂ ਆ।
ਵੈਸੇ ਮੰਜਾ ਡਾਲੇ ਕੋਈ ਮੰਜਾ ਤੇ ਇੰਨੀ ਚੌੜੀ ਕਿ ਦੋ ਜਵਾਕ ਜਿਹੜੇ ਛੋਟੇ ਭਾਵੇਂ ਉਹਨਾਂ ਨੂੰ ਜੱਫੀ ਪਾ ਕੇ ਉੱਤੇ ਸਵਾ ਦੇ, ਤੇ ਇੰਨੀ ਚੌੜੀ ਆ,
ਹਾਂ ਹਾਂ, ਤੇ ਸਿਆਣਿਆਂ ਦੀ ਗੱਲ ਸੁਣੋ ਵੀ ਪੂਰਾ ਮੰਜਾ ਡੈਂਦਾ ਉੱਤੇ।
ਮੰਜਾ ਡੈਂਦਾ।
ਹਾਂ, ਸੋ ਬਾਕੀ ਚੌੜਾ ਚਗਾਠਾ, ਕੱਦ ਬਹੁਤ ਵੱਡਾ, ਠੀਕ ਆ ਜੀ।
ਠੀਕ ਹੈ, ਤੇ ਫਿਰ ਠੰਡੀ ਰਾਜਾ ਤੇ ਗਾਲੇ ਪਈ ਆ।
ਹਾਂ
ਤੇ ਇੱਕ ਚੀਜ਼ ਹੋਰ ਸਪੈਸ਼ਲ ਚੈੱਕ ਕਰਾ, ਇੱਧਰ ਦੇਖ ਧੁੱਪ 'ਚ ਕੱਲੀ ਕੱਲੀ ਵੇਨ ਇਹਦੀ ਉੱਭਰ ਕੇ ਜਿਹੜੀ ਬਾਹਰ ਆਉਂਦੀ, ਇਹਦਾ ਮਤਲਬ ਇਹਦੀ ਚਮੜੀ ਇੰਨੀ ਕੁ ਨਾਜ਼ੁਕ ਆ, ਪਤਲੀ ਆ ਕਿ ਜਿੱਦਾਂ ਗੋਰੇ ਰੰਗ ਤੇ ਨੀਲੀਆਂ ਨਾੜਾਂ ਨਹੀਂ ਦੀਂਦੀਆਂ ਹੁੰਦੀਆਂ, ਉਹ ਚੀਜ਼ ਝੱਕਦੀ ਇਹਦੇ,
ਆ ਵੇਨ ਸੂਸ। ਹਾਂ ਹਾਂਜੀ ਹਾਂਜੀ ਹਾਂ। ਹਾਂ ਹਾਂ ਹਾਂ, ਵੀ ਗੋਰੇ ਰੰਗ ਜਦੋਂ ਕਿਤੇ ਬੱਤਾ ਬੁੱਤਾ ਪੈਂਦਾ ਨਾ, ਜਦੋਂ ਕੋਕਾ ਕੋਲਾ ਉਹ ਵੀ ਦਿੰਦਾ ਹੈ।
ਉਹ ਵੀ ਦੇਦਾ, ਠੀਕ ਹੈ, ਉਹ ਗੱਲਬਾਤ ਆ, ਫੇਰ ਹੀ ਦਿਸਣਾ
ਉਹ ਗੱਲਬਾਤ ਆ, ਇਹ ਪਤਲੀ ਚਮੜੀ ਹੋਊਗੀ ਤਾਂ ਫਿਰ ਦਿਸਣਾ। ਲਓ ਵੀ ਇਹ ਵੀ ਦੁੱਧ ਚੰਗੇ ਵਾਲੇ ਪਸ਼ੂਆਂ ਦੀ ਨਿਸ਼ਾਨੀ ਆ ਵੀ ਜਿੰਨੀ ਪਤਲੀ ਚਮੜੀ, ਬਾਕੀ ਪਿੱਠ ਪੂੜਾ ਵੇਖੋ ਤੁਸੀਂ, ਚਕਮਾ ਪਿੱਠ ਪੂੜਾ।
ਪਿੱਠ ਪੁੜਾ। ਤੇ ਫਿਰ ਰਾਸਾ ਪੂਛ ਜਿੱਥੇ ਜਾਣੀ ਚਾਹੀਦੀ ਇਹਦੀ ਅੱਧ ਤੋਂ ਵੱਧ, ਉੱਥੇ ਜਾ ਕੇ ਇਹਦੀ ਰੁਕੀ ਆ।
ਹੂੰ ਬਿਲਕੁਲ। ਸੋ ਬਾਕੀ ਮਾਲਕ ਨੇ ਦੋਸਤੋ ਚੰਗੀਆਂ ਨਿਸ਼ਾਨੀਆਂ ਤੇ ਚੰਗੀ ਬਰਕਤ ਬਖਸ਼ੀ ਆ ਕਰਮਾਂ ਵਾਲੀ ਨੂੰ। ਸੋਹਣਾ ਸਨੱਪ ਸਨੂਪ ਵਾਲੇ ਪਾਸਿਓਂ ਵੀ ਪੂਰੀ ਖਰੀ ਆ।
ਤੇ ਰਾਸਿਆ ਆਟੋਮੈਟਿਕ ਹੀ ਯਾਰ ਕਿ ਦੁੱਧ ਜਿਹੜਾ ਇਹਨੇ ਦੇਣਾ ਹੀ ਦੇਣਾ।
ਬਿਲਕੁਲ ਜੀ ਬਿਲਕੁਲ, ਠੀਕ ਆ।
ਖੁਰਾਕ ਬਹੁਤ ਚਾਰੀ ਇਹਨੂੰ ਹੱਥਾਂ ਨਾਲ।
ਲੈ ਵੀਰੇ ਹਰਵੇਲ ਇੱਕ ਵਾਰੀ ਥੋੜਾ ਸ਼ਾਰਟ ਦੇ ਵਿੱਚ ਲੰਮਾ ਹੋਰ ਤੋਰ ਦੇ।
ਬਸ ਉਹੀ ਗੱਲ ਆ ਵੀ ਜਿਹਦਾ ਕਿਤੇ ਲਾਗਾ ਆ ਜੇ ਇਹਦਾ ਤੇ ਕਰਮਾਂ ਵਾਲੀ ਐਸੇ ਰਾ ਐਸੇ ਚੀਜ਼ ਤੇ ਤੁਰਦੀ ਜਿਹੜੀ ਇਹ ਪੰਡਾਂ ਦੀਆਂ ਪੰਡਾਂ ਜਦੋਂ ਪਾਊਗੀ, ਹੋਰ ਹੋਰ ਚੀਜ਼ ਹੋਣੀ ਸੀ,
ਹਾਂ ਹਾਂ, ਨਹੀਂ ਉਦੋਂ ਤਾਂ ਗੱਲਾਂ ਹੋਰ ਆਵਾਂ ਧਾਵਾਂ ਤੇ ਤਾਂ ਫਿਰ ਇਹਨੇ ਤੈਨੂੰ ਪਤਾ ਅੱਗਾ ਪਿੱਛਾ ਦਿਸਣ ਨਹੀਂ ਦੇਣਾ ਹਰਵੇਲ ਸਿਆ।
ਨਹੀਂ ਦਿਸਣ ਦੇਣਾ। ਰਾਸਿਆ ਹੁਣ ਵੀ ਦੇਖ ਕਿੱਥੋਂ ਧੁੰਨ ਤੋਂ ਲਾ ਕੇ ਸੂਹ ਨੂੰ ਟੱਚ ਕਰਨ ਦਿਆ ਤੇ ਤੇ ਅਰਲੀਆਂ ਵਰਗੇ ਥਾਨ,
ਹਾਂ, ਸੋ ਥਾਣਾ ਦੀ ਦੋਸਤੋ ਬੜੀ ਸਫਾਈ ਰਹੂਗੀ। ਥਾਣ ਤੁਸੀਂ ਵੇਖੋਗੇ ਅਰਲੀਆਂ ਵਰਗੇ ਥਾਣਾ, ਬਿਰਲ ਵੰਡ ਬੜੀ ਸਪੈਸ਼ਲ ਆ।
ਬਿਲਕੁਲ।
ਸੋ ਢਾਂਚਾ ਬਹੁਤ ਮੇਰਾ ਭਰਾ ਕੋਈ ਵੀ ਆ ਜਾਂਦਾ ਨਾ ਦੂਰੋਂ ਨੇੜਿਓਂ, ਨਹੀਂ ਵੀ ਸੌ ਦੋ ਸੌ ਕਿਲੋਮੀਟਰ ਤੋਂ ਆ ਜਾਓਗੇ ਤੇ ਸ਼ਾਇ ਨਿਕਲੇ ਹੋਰ।
ਰਾਸਿਆ ਫਿੰਗਰ ਫਿੰਗਰ ਜਿਹੜਾ ਰਾਸਿਆ ਫਿੰਗਰ ਥਾਣੇ ਮਿਲਦਾ ਹੀ ਨਹੀਂ, ਠੀਕ ਆ।
ਆਹ ਹਾਂ, ਲਓ ਵੀ ਠੀਕ ਆ ਜੀ, ਬਹੁਤ ਵਧੀਆ ਦਾਤੇ ਨੇ ਚੰਗੀ ਕਿਰਪਾ ਕੀਤੀ ਹੈ।
ਇਹ ਫਿੰਗਰ ਵਾਲਾ ਲੱਗਾ ਇਹਨੂੰ ਥਾਣ, ਉਂਗਲੀ ਵਾਲਾ।
ਮੈਂ ਤੇ ਕਿਸੇ ਪਾਸੇ ਨਹੀਂ ਖੁੰਝੀ ਕਰ- ਕਰਮਾਂ ਵਾਲੀ ਅੱਜ ਦੀ ਘੜੀ। ਸੋ ਜਦੋਂ ਤੱਕ ਇਹਨੇ ਬੰਨਾ ਕਰਮਾਂ ਵਾਲੀ ਨੇ, ਜੇਕਰ ਦਿਨਾਂ ਦੀ ਗੱਲ ਕਰੀਏ ਤਾਂ ਹਰਵੇਲ ਹਜੇ ਵੀ ਕੋਈ ਅੱਠ ਦਸ ਕੁ ਦਿਨ।
ਰਾਸਿਆ ਦਸ ਵੀ ਖੜ ਸਕਦੀ, ਬਾਰਾਂ ਵੀ, ਪੰਦਰਾਂ ਵੀ, ਠੀਕ ਆ।
ਠੀਕ ਆ।
ਪਰ ਇਹ ਹੈ ਕਿ ਗਹਿਣਾ
ਹਾਂ ਲਓ ਵੀ ਠੀਕ ਆ ਜੀ।
ਮੈਂ ਕਹਿੰਦਾ ਵੀ ਰਾਸਿਆ ਆ ਦੇਖ ਧਰਤੀ ਦੇ ਆਹ ਪੈਰ ਰੱਖੇ ਦਾ ਆਵਾਜ਼ ਆਉਂਦੀ ਫਰਸ਼ ਤੇ ਆ ਕੇ ਕਿ ਕੋਈ ਜਿਵੇਂ ਹਾਥੀ ਚੜਿਆ ਹੁੰਦਾ।
ਹਾਂ ਵੀ ਜੁੱਤੀ ਕਰੇ ਮੁਟਿਆਰ ਦੀ ਚੀਕੂ ਚੀਕੂ, ਉਹ ਗੱਲਬਾਤ ਇਹ ਇਹ ਹੈ ਹਰਵੇਲ।
ਚੂ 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 ਚੂ, ਸਹੀ ਗੱਲ ਆ।
ਠੀਕ ਆ।
ਬਾਕੀ ਮਹਾਰਾਜ ਦੀ ਕਿਰਪਾ ਨਾਲ ਜਿਹਦੇ ਵੀ ਹਿੱਸੇ ਆਵੇ ਤੇ ਜਿਹੜੇ ਸੱਜਣ ਨੇ ਬਹੁਤ ਮਿਹਨਤ ਨਾਲ ਪੈਸੇ ਲਾਉਣੇ ਹਰ ਇੱਕ ਨੇ, ਤਾਂ ਉਹਨੂੰ ਵੀ ਜਾ ਕੇ ਇਹ ਲੈਣੀਆਂ ਕਰੇ।
ਹਾਂ ਹਾਂ, ਬਸ ਜੀ ਬਸ। ਸੋ ਦੋਸਤੋ ਜਿਹੜੇ ਭਰਾ ਨੇ ਚਲੋ ਕੀਮਤ ਭਰ ਕੇ ਪਸ਼ੂ ਖਰੀਦਿਆ ਜਾਂਦਾ, ਜਿਹੜੇ ਵੀਰ ਨੇ ਪੈਸੇ ਲਾ ਦਿੱਤੇ ਇੱਕ ਵਾਰੀ ਜ਼ਰੂਰ ਯਾਦ ਕਰੂਗਾ ਵੀ ਕਦੀ ਇੰਨੀ ਰਕਮ ਖਰਚੀ ਸੀ ਤੇ ਪਸ਼ੂ ਸਾਡੇ ਇਹੋ ਜਿਹਾ ਹੱਥ ਆਇਆ।
ਰਾਸਿਆ ਜਦੋਂ ਰਕਮ ਅਸੀਂ ਵੀ ਖਰਚ ਕੇ ਲੈ ਕੇ ਆਉਂਦੇ ਆ, ਕਮਾਉਣਾ ਤਾਂ ਉਹੀ ਦੋ ਚਾਰ ਪੰਜ, ਠੀਕ ਆ, ਬਾਕੀ ਅਸੀਂ ਵੀ ਰਿਸਕ ਲੈ ਕੇ ਹੀ ਲੈ ਕੇ ਆਉਂਦੇ ਆ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਹੈ ਹਰਵੇਲ ਸਿੰਘ, ਕਿਸਮਤ ਵੀ ਇਹੋ ਜਿਹਾ ਪਸ਼ੂ ਹੱਥ ਆ ਜਾਣਾ।
ਕਿਸਮਤ ਹੱਥ ਆ ਜਾਣਾ।
ਬਾਕੀ ਤੁਹਾਡੇ ਹੱਥ ਆਇਆ, ਜਿਹੜੇ ਘਰੇ ਭਰਾ ਨੇ ਟਿਕਾਉਣੀ ਆ ਤੇ ਉਹ ਕਿੱਦਾਂ ਕਿਸਮਤ ਵਾਲਾ ਬੰਦਾ ਹੋਊਗਾ।
ਰਾਸਿਆ ਰਾਸਿਆ ਯਾਦ ਆ ਜਿਹੜੀ ਮੱਝ ਕਿੰਨੇ ਪਸ਼ੂ ਆਏ ਸੀ ਆਪਾਂ ਦੋਵੇਂ ਜਣੇ, ਵੱਡੀ ਮੱਝ ਜਿਹੜੀ, ਠੀਕ ਆ।
ਆਹ ਆਹ ਹਾਂ, ਵੱਡੀ ਮੈਂ ਵਿਕੀ ਸੀ ਇੱਕ ਤੇ। ਬਿਲਕੁਲ ਬਿਲਕੁਲ।
ਤੇ ਇਹ ਡਾਕਟਰ ਭਲਾਈਪੁਰੀਏ ਨੇ ਦਵਾਈ ਸੀਗੀ ਗਾਂ ਦੀ ਗਾਂ ਹਰਿਆਣੇ ਇਸ ਟਾਈਮ।
ਹਾਂ ਚਲੋ ਅੱਜ ਆਪਾਂ ਉਸ ਕੀਮਤ ਦੀ ਗੱਲ ਨਹੀਂ ਕਰਦੇ ਕਿਉਂਕਿ ਪਰਦਾ ਹੈ, ਉਹ ਕਿੱਥੋਂ ਸਟਾਰਟ ਪਹਿਲੇ ਸਟੈਪ ਤੋਂ ਸਟਾਰਟ ਹੋਈ ਤੇ ਤਿੰਨ ਗੁਣਾ ਰੇਟ ਵੱਧ ਗਿਆ।
ਹੂੰ ਪੜਦਾ ਉਹ ਕਿੱਥੋਂ ਸਟਾਰਟ ਹੋ ਗਏ, ਤਿੰਨ ਗੁਣਾ ਰੇਟ ਉਹਦਾ ਵੱਧ ਗਿਆ ਤੇ ਸਭ ਤੋਂ ਪਹਿਲਾਂ ਆਪਣੇ ਹੱਥ ਲੱਗੀ ਸੀ, ਬਸ ਮੌਕਾ ਆਪਣਾ ਪੰਜਾਂ ਮਿੰਟਾਂ ਦਾ ਫਰਕ, ਠੀਕ ਹੈ।
ਹਾਂ ਹਾਂ, ਪੰਜਾਂ ਮਿੰਟਾਂ ਦਾ ਫਰਕ ਸੀਗਾ। ਚਲੋ ਕੋਈ ਗੱਲ ਨਹੀਂ।
ਹਾਂ
ਲਵੇ ਦਾ ਹਰਵੇਲ ਮੁੱਲ ਫਿਰ ਬਾਈ ਕਿਵੇਂ ਸੀ
ਸੌਰੀ, ਕਾਲ ਫੋਨ ਕਾਲ ਤੇ ਕਰਾਂਗੇ।
ਫੋਨ ਤੇ? ਅੱਛਾ ਜੀ।
ਬਾਕੀ ਇਹ ਹੈ ਕਿ ਰਾਸਿਆਂ ਦੇਖ ਕਿਸੇ ਸੱਜਣ ਦੇ ਅੱਜ ਮਨ ਨੂੰ ਲੱਗਦੀ ਆ, ਕਿਸੇ ਦੇ ਸੂਈ ਲੱਗਣੀ ਆ, ਠੀਕ ਆ, ਉਦੋਂ ਰੇਟ ਦਾ ਅਲੱਗ ਹੋਊਗਾ।
ਹਾਂ ਆਹ ਆਹ
ਜੇ ਕੋਈ ਸੱਜਣ ਕਾਲ ਕਰੂਗਾ ਆਪਾਂ ਨੂੰ ਤਾਂ ਜ਼ਰੂਰ ਇਹਦੀ ਜਿਹੜੀ ਡਿਟੇਲ ਵੀ ਦੇਵਾਂਗੇ।
ਹਾਂ
ਤਾਂ ਬਾਕੀ ਜੇ ਵੇਖੋ ਰਾਸਿਆ, ਘਰੇ ਵੀ ਆਪਾਂ ਪਸ਼ੂ ਰੱਖਦੇ ਆ, ਕਰਮਾਂ ਵਾਲੀਆਂ ਸੂੰਦੀਆਂ ਆਈਆਂ, ਵੱਡੀਆਂ ਹੁੰਦੀਆਂ ਆਈਆਂ, ਜੇ ਗੱਬਣ ਵੀ ਆ ਉਹ ਦਿਸਣੀ ਦਿਆ ਵੀ ਇਹ ਗਹਿਣਾ ਵਾ, ਠੀਕ ਆ।
ਆਹ ਗਹਿਣਾ ਗਹਿਣਾ ਚੌਵੀ ਕੈਰਟ ਤਾਂ ਹਰਵੇਲ ਸਿੰਘ ਹੱਥ ਤੇ ਰੱਖਿਆ ਪਤਾ ਲੱਗ ਜਾਂਦਾ ਜੀ।
ਆ ਪਤਾ ਲੱਗਣਾ ਜੀ ਪਾਰਖੂ ਬਿਲਕੁਲ ਜੀ।
ਪਾਰਖੂ ਬੰਦਾ ਕਹਿ ਦਿੰਦਾ ਵੀ ਅਠਾਰਾਂ ਜਾਂ ਬਾਈ ਕੈਰਟ ਹੀ। ਹਾਂ,
ਤੇ ਬਾਕੀ ਮਹਾਰਾਜ ਦੀ ਕਿਰਪਾ ਵਾ, ਚੰਗੀ ਨਿਕਲੂਗੀ।
ਲਓ ਵੀ ਭਰਾਵੋ, ਠੀਕ ਆ ਜੀ, ਜਿਹੜੇ ਭਰਾ ਬਿਲਕੁਲ ਭਰਾ ਕੋਲ ਜਾਵੇ, ਠੀਕ ਆ ਜੀ, ਉਹਨੂੰ ਲੈਣੀਆਂ ਕਰੇ। ਬਾਕੀ ਬਹੁਤੇ ਭਰਾ ਆਪਣੇ ਵੇਟ ਕਰਦੇ ਹੁੰਦੇ ਵੀ ਕੋਈ ਇਹੋ ਜਿਹੀ ਸ਼ੈ ਨਿਕਲੇ ਤੇ ਆਉਂਦਾ ਰਹਿੰਦਾ ਮਾਲ ਆਉਂਦਾ ਰਹਿੰਦਾ।
ਸਪੈਸ਼ਲ ਆ ਰਾਸਿਆ।
ਪਹਿਲਾਂ ਵੀ ਜ਼ਿਕਰ ਕੀਤਾ, ਨਹੀਂ ਟਿਕਾਈਆਂ ਜਾਂਦੀਆਂ, ਜੇਈ ਬੜਾ ਕਰਦਾ ਫਿਰ ਐਸਿਆ ਇਹੋ ਜਿਹਾ ਪਸ਼ੂ ਬੰਨ ਕੇ ਰੱਖੀਏ।
ਰਾਸਿਆ ਰਾਤ ਵੀ ਇਹੋ ਹੀ ਗੱਲ ਚੱਲਦੀ ਰਹੀ, ਤਿੰਨ ਚਾਰ ਸੱਜਣ ਬੈਠੇ ਆ, ਘਰੋਂ ਕਿਹੜੀ ਵੇਚੀਏ, ਜਿਹਦੀ ਜਗ੍ਹਾ ਨਗ ਪੂਰਾ ਕਰਕੇ ਇਹਨੂੰ ਡੱਕ ਲਈਏ।
ਹਾਂ, ਕਿਹੜੀ ਵੇਚੀਏ ਡੱਕ ਲਈਏ।
ਤੇ ਜੇ ਮੈਂ ਉਹਨਾਂ ਵੱਲ ਧਿਆਨ ਮਾਰਦਾ, ਇੱਧਰ ਕਰਮਾਂ ਵਾਲੀਆਂ ਦਾ ਕੈਮਰਾ ਘੁਮਾ ਹਨਾ, ਇਹ ਵੀ ਚੰਗੀਆਂ ਲੱਗਦੀਆਂ, ਤੇ ਇਹਨਾਂ ਚੋਂ ਦੇਵੇ ਕਿਹੜੀ?
ਹਾਂ ਹਾਂ ਆਹਾ ਹਾ ਆ ਦੇ ਦੇ ਕਿਹੜੀ ਗੱਲ ਤੇ ਹੈ ਨਾ।
ਤੇ ਜੇ ਜ਼ਿਆਦਾ ਲੱਗ ਹੋ ਜਾਂਦੇ ਆ ਤੇ ਫਿਰ ਪੱਠੇ ਨਹੀਂ ਪੈਂਦੇ।
ਆ ਪੱਕੀ ਗੱਲ ਆ। ਲਓ ਵੀ ਫਿਰ ਵਪਾਰ ਨਹੀਂ ਹੁੰਦਾ, ਠੀਕ ਆ ਜੀ। ਵਪਾਰ ਦਾ ਕੰਮ ਆ ਸੋਨਾ, ਹਿਸਾਬੀ ਕਿਤਾਬੀ ਪਸ਼ੂ ਹਰੇਕ ਤਰ੍ਹਾਂ ਦਾ ਆਉਣਾ, ਠੀਕ ਆ ਜੀ।
ਵਪਾਰ ਨਹੀਂ ਹੁੰਦਾ।
ਤੇ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਝੋਟੀ ਦਿਖਾਉਣੇ ਆ। ਇਹ ਹਰਵੇਲ ਕਿੰਨਵਾਂ ਸੂਆ?
ਰਾਸਿਆ ਪਹਿਲਾ ਸੂਆ ਮੂੰਹ ਸੂਈ ਆ, ਮੂੰਹੋਂ ਚਾਰ ਦੰਦ ਆ, ਠੀਕ ਹੈ, ਪਿੱਛੇ ਕੱਟਾ ਆ ਗਿਆ।
ਚੌਗੀ ਆ। ਆ
ਸੂਈ ਨੂੰ ਅੱਜ ਕੁਛ ਪੰਜ ਛੇ ਦਿਨ ਦਾ ਸਮਾਂ ਹੋ ਗਿਆ।
ਆ
ਤੇ ਰਾਸਿਆ ਚੋਣ ਏਡੀ ਪੋਲੀ, ਠੰਡੀ ਸੀਲ, ਤੇ ਸੱਤ ਸਾਢੇ ਸੱਤ ਕਿਲੋ ਜਿਹੜਾ ਬੌਲਾ, ਕਰੀਬ ਝੋਟੀ ਗਿਆਰਾਂ ਬਾਰਾਂ ਤੇ ਵੀ ਚੱਲ ਜੂਗੀ।
ਆ ਹੂੰ ਇਸ ਵਕਤ ਸਾਢੇ ਸੱਤ ਕਿਲੋ
ਆ ਤਾਂ ਰਾਸਿਆ ਹੁਣ ਦੇਖ, ਹੁਣ ਰਾਸਿਆ ਦਸ ਵੱਜਣ ਦੇ ਆ, ਸਵੇਰੇ ਆਪਾਂ ਛੇ ਵਜੇ ਚੁਆਈ ਕਰਦੇ ਆ, ਤੇ ਹੁਣ ਬੱਚਾ ਲੱਗ ਗਿਆ ਤੇ ਇੰਨਾ ਪਸਮਾ ਸੁੱਟਤਾ ਕਿ ਤੂੰ ਆਪ ਦਾ ਆਪ ਨਹੀਂ ਰੋਕਿਆ ਜਾਂਦਿਆ, ਠੀਕ ਹੈ।
ਆ ਆ ਜਾਣ ਡਿਆ ਵੀ ਮਾਰਨਿੰਗ ਕਿਹਾ ਛੇ ਵਜੇ ਚਵਾਈ ਕਰਨੀ ਸੀ, ਹੁਣ ਦਸ ਵੱਜ ਗਏ ਆ, ਫਿਰ ਵੀ ਕੋਈ ਢਾਈ ਤਿੰਨ ਤਿੰਨ ਸਾਢੇ ਤਿੰਨ ਘੰਟੇ ਵੈਸੇ ਉੱਪਰ ਟੱਪਣ ਡਿਆ ਟਾਈਮ।
ਹੁਣ ਦਸ ਵੱਜ ਗਏ ਆ, ਆ ਤਿੰਨ ਘੰਟੇ ਦਾ ਜਿਹੜਾ ਸਮਾਂ ਲੱਗ ਗਿਆ, ਸਮਾਂ ਲੱਗਣ ਕਾਰਨ ਹੀ ਤੇ ਰਾਸਿਆ ਦੇਖ ਵੀ ਬੱਚਾ ਅੱਗੇ ਵਧਾ ਤੇ ਪਸਮਾ ਮੱਝ ਨੇ ਸੁੱਟਤਾ।
ਹਾਂ,
ਇੰਨੀ ਪੋਲੀ ਆ ਨਾ, ਕਿਸੇ ਜਿਵੇਂ ਛੋਟੇ ਬੱਚੇ ਨੇ, ਭੈਣਾਂ ਨੇ।
ਸੁੱਟਤਾ। ਅੱਛਾ ਹਰਵੇਲ, ਇੱਕ ਵਾਰੀ ਫੇਰ ਕਨਫਰਮ ਕਰ ਦਈਏ, ਦੂਜਾ ਹੀ ਸੂਆ ਨਾ?
ਨਹੀਂ ਨਹੀਂ ਰਾਸਿਆ ਪਹਿਲਾ ਸੂਆ, ਮੂੰਹੋਂ ਚਾਰ ਦਾ ਤਾ।
ਪਹਿਲਣ ਪਹਿਲਣ ਚੌਗੀ ਆ, ਪਹਿਲਾ ਸੂਆ। ਅੱਜ ਦਿਨ ਕਿੰਨੇ ਦੱਸੇ ਸੀ?
ਰਾਸਿਆ ਪੰਜ ਛੇ ਦਿਨ ਹੋਏ ਆ, ਹਫਤੇ ਦੇ ਮਗਰ ਮੇਲ ਕਾਫ ਆ।
ਹਾਂ, ਹਫਤੇ ਦੇ ਅੰਦਰ ਬਾਹਰ ਕੱਟਾ ਮਗਰ ਇਹਦੇ ਹਨਾ। ਹਾਂ
ਮੈਂ ਕਹਿੰਦਾ ਵੀ ਝੋਟੀ ਚੀਜ਼ ਆ ਬਹੁਤ ਸੋਹਣੀ, ਕਰਮਾਂ ਵਾਲੀ ਨਾ, ਚਵਾ ਇੱਕ ਨੰਬਰ
ਹਾਂਜੀ ਹਾਂਜੀ ਹਾਂ ਹਾਂ
ਤੇ ਠੰਡੀ ਲੋੜ ਤੋਂ ਵੱਧ,
ਹਾਂ
ਸਿੰਗੀ ਸੁੰਗੀ ਬਹੁਤ ਸੋਹਣੀ, ਪੂਰੀ ਜੰਮੀ ਗੁੰਦੀ।
ਲਓ ਵੀ ਚੈੱਕ ਕਰੋ, ਬੜੀ ਪਿਆਰੀ ਝੋਟੀ ਹੈ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ ਮੇਰਾ ਵੀਰ, ਗੋਲਾ ਗਾਲਾ ਬੜਾ ਹੈ।
ਰਾਸਿਆ ਜੇ ਲੇਵਾ ਨਿੱਗਰ ਹੈ ਨਾ, ਦੁੱਧ ਉਹਨੇ ਦੇਣਾ।
ਹਾਂ
ਥਣ ਵੇ ਕਿੰਨਾ ਕੁ ਕੜਾ ਥਣ ਦੇ ਵਿੱਚ ਆ ਵੀ ਜਿਹੜਾ ਇਹਦੇ ਤੋਂ ਆਪਣੇ ਆਪ ਤੋਂ ਨਹੀਂ ਸੰਭਾਲਿਆ ਜਾਂਦਾ।
ਠੀਕ ਆ। ਹੁਣ ਇਸ ਵਕਤ ਸੱਤ ਸਾਢੇ ਸੱਤ,
ਸੱਤ ਸਾਢੇ ਸੱਤ ਰਾਸਿਆ ਮੈਂ ਆਪਦੀ ਝੋਟੀ ਦੀ ਗਿਆਰਾਂ ਕਿਲੋ ਦੀ ਗਰੰਟੀ ਦੇ ਦੂੰਗਾ ਅੱਜ ਤੋਂ ਵੀਹਵੇਂ ਦਿਨ।
ਠੀਕ ਆ। ਲਓ ਵੀ ਦੋਸਤੋ, ਠੀਕ ਆ ਜੀ, ਇਹਨੂੰ ਆਪਾਂ ਗੱਲ ਕਰਦੇ ਹੁੰਦੇ ਵੀ ਜਦੋਂ ਇਹੋ ਜਿਹਾ ਪਲਿਆ ਪਲੀਤਾ ਪਸ਼ੂ ਵੇਖਦੇ ਵੀ ਗੋਲ ਸਰਾਣੇ ਵਰਗੀ ਆ ਕਰਮਾਂ ਵਾਲੀ। ਸੋ ਲੰਬਾਈ ਲੰਬੂਈ ਸਪੈਸ਼ਲ ਆ ਝੋਟੀ ਦੀ, ਕੁੰਡੀ ਕੰਡੀ ਸਿੰਗ ਸੁੰਗ ਦੀ ਤੁਸੀਂ ਵੇਖੋਗੇ ਗੁਲਾਈ ਪੂਰੀ ਆ।
ਰਾਸਿਆ ਤੇ ਕਰਮ ਵਾਲੀ ਠੰਡੀ ਪੂਰੀ ਪਿਆਰੀ, ਇਹ ਨਹੀਂ ਕਿ ਲੋਸ਼ ਲੋਸ਼ ਪਸ਼ੂ ਹਨਾ।
ਹਾਂ ਹਾਂ ਤੇ ਹਾਂ ਸਿੰਗ ਵੇਖੋ ਤੁਸੀਂ ਕਿਵੇਂ, ਜਿਵੇਂ ਮਾਲਕ ਦੀ ਕਿਰਪਾ ਹੋ ਜਾਂਦੀ, ਵੇਖੋ ਕਿਵੇਂ ਬਿਲਕੁਲ ਬਾਹਰ ਨੂੰ ਆ ਕੇ ਤੇ ਛੋਟੀ ਸਿੰਗੀ।
ਦੇ ਦੇ ਕਹਿੰਦੇ ਰੁਪਈਆ ਨਹੀਂ ਲੰਘਦਾ, ਬੇਸ਼ੱਕ ਭਾਵੇਂ ਉੱਪਰੋਂ ਹੀ ਆ,
ਹਾਂ ਹਾਂ ਇਹਨੂੰ ਆਂਦੇ ਵੀ ਉਂਗਲ ਫਸ ਜਾਂਦੀ ਵਿੱਚ।
ਲੰਘਦੇ ਨਹੀਂ, ਉਂਗਲੋਂ ਨਹੀਂ ਲੰਘਦੀ, ਠੀਕ ਹੈ। ਹਾਂ ਬਹੁਤ ਸੋਹਣੀ ਕਰਮ ਵਾਲੀ।
ਹਾਂ, ਸੋ ਬਹੁਤ ਸੋਹਣੀ ਦੋਸਤੋ ਝੋਟੀ ਆ।
ਬਾਕੀ ਚਲੋ
ਤੇ ਸ਼ਾਹੀ ਸ਼ੂਈ ਬਹੁਤ ਆ ਟਿਕਾਣੇ ਤੇ, ਬਿਲਕੁਲ ਲੇਵਾ ਲੇਵਾ ਕਰਮ ਵਾਲੀ ਬੇਸ਼ੱਕ ਨਿੱਗਰ, ਬਿਲਕੁਲ ਕੰਪੈਕਟ ਜੈਡਰਾ ਕਰਮ ਵਾਲੀ ਨੂੰ, ਠੀਕ ਆ।
ਰਾਜਾ ਕੋਈ ਸੱਜਣ ਆਨਲਾਈਨ ਵੀ ਸੌਦਾ ਕਰਦਾ ਨਾ, ਤੇ ਆਪਾਂ ਤਸੱਲੀ ਤੇ ਥਣਾਂ ਦੀ ਗਰੰਟੀ ਤੇ ਚਵਾ ਦਾ ਬਿਲਕੁਲ ਆਪਾਂ ਭੇਜ ਸਕਦੇ ਹਾਂ।
ਆਹ ਠੀਕ ਆ ਬਈ। ਸੋ ਬੜੀ ਪਿਆਰੀ ਝੋਟੀ ਏ ਤੇ ਥਣ ਵੀ ਕਰੀਬਨ ਮੁੱਠੀ ਮੁੱਠੀ ਥਣ ਆ ਕੱਟੀ ਨੂੰ। ਤੇ ਇੱਧਰ ਜਿਹੜਾ ਇੱਕ ਆਪਾਂ ਤੁਹਾਨੂੰ ਬੱਚਾ ਵਿਖਾ ਦਿੰਦੇ ਆ, ਆਹ ਦੇਖੋ ਜੀ।
ਪਿੱਛੇ ਮੇਲ ਕਾਫ ਆ,
ਹਾਂ, ਆਹ ਵੇਖੋ ਜੀ, ਇਹ ਕੱਟਾ ਜੇ ਮਗਰ ਤੇ ਮੇਲ,
ਬਹੁਤ ਸੋਹਣੀ ਕਰਮ ਵਾਲੀ।
ਠੀਕ ਆ। ਕੋਈ ਪੰਜਾਂ ਛੇਆਂ ਪੰਜਾਂ ਕੁ ਦਿਨਾਂ ਦਾ ਬੱਚਾ।
ਬਾਕੀ ਰਾਸਿਆ ਲੇਵਾ ਜੇ ਨਿੱਗਰ ਆ ਤੇ ਦੁੱਧ ਪਸ਼ੂ ਥੱਲੇ ਫੇਰ ਹੀ ਆ, ਲਫਾਫੇ ਲੇਵੇ ਦੇ ਵਿੱਚ ਦੁੱਧ ਨਹੀਂ ਹੁੰਦਾ, ਪਸ਼ੂ ਲੇਵਾ ਹੀ ਨਹੀਂ ਚਾੜਦਾ।
ਹਾਂ, ਲੇਵਾ ਨਿੱਗਰ ਤੇ ਘੈਂਟ ਫਿਗਰ ਹੈ।
ਘੈਂਟ ਫਿਗਰ, ਠੀਕ ਹੈ।
ਲੈ ਜੀ, ਸੋ ਬਹੁਤ ਪਿਆਰੀ ਝੋਟੀ ਆ। ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਦਮੀ, ਜਿਹੜੇ ਭਰਾ ਨੂੰ ਪਸੰਦ ਆਊਗੀ। ਇਧਰ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ ਤੁਹਾਨੂੰ।
ਰਾਸਿਆ ਪਹਿਲਣਾ ਝੋਟੀਆਂ ਦਾ ਗਲਾਸ ਦੇ ਵਿੱਚ ਚੋਗੇ ਤੇ ਮੁੜ ਕੇ ਬਾਰਾਂ ਬਾਰਾਂ ਲੀਟਰ ਦੁੱਧ ਚੋਇਆ ਮਹੀਨੇ ਮਹੀਨੇ ਪਿੱਛੋਂ।
ਹਾਂ,
ਬਹੁਤ ਸੋਹਣੀ ਕਰਮ ਵਾਲੀ, ਵੰਡ ਸਪੇਸ, ਜਿੰਨਾ ਨਿੱਗਰ ਲੇਵਾ ਉਨੀ ਵਧੀਆ। ਰਾਸਿਆਂ ਨੂੰ ਕੋਈ ਮਸਟੈਟਸ ਦਾ ਡਰ ਨਹੀਂ ਹੈ ਲੇਵੇ ਨੂੰ।
ਬਹੁਤ ਵਧੀਆ। ਹਰਵੇਲ ਵੀਰੇ, ਕੀ ਮੁੱਲ ਕੀ ਡਿਮਾਂਡ ਕਰਤੀ?
ਮੁੱਲ ਰਾਸਿਆ ਅੱਜ ਲੈ ਦੇ ਜੇ ਮੁੱਲ ਹੋਊ, ਕੋਈ ਜ਼ਿਆਦਾ ਨਹੀਂ।
ਹਾਂ ਹਾਂ
ਝੋਟੀ ਭਾਵੇਂ ਆਪਾਂ ਇੱਕ ਦਸ ਦੀ ਵੇਚ ਦਿੰਦੇ, ਭਾਵੇਂ ਪੰਦਰਾਂ ਦੀ।
ਹਾਂ
ਰਾਸਿਆ ਮੁੱਲ ਆ ਸਾਢੇ ਸਤਾਨਵੇਂ ਹਜ਼ਾਰ, ਉਹਦੇ ਚੋਂ ਥੋੜਾ ਬਹੁਤਾ ਛੋੜ ਛੱਪਾ ਮਾਨਤਾ ਜ਼ਰੂਰ ਕਰਾਂਗੇ।
ਹਾਂ, ਕਰ ਦਈਏ, ਕਰਕੇ ਦਈਏ ਮਾਨਤਾਨ, ਇੱਕੋ ਇੱਕ ਗੱਲ ਕਰ ਦਈਏ।
ਰਾਸਿਆ ਪੂਰੇ ਪਚਾਨਵੇਂ ਦੀ ਝੋਟੀ ਦੇ ਦਾਂਗੇ, ਢਾਈ ਹਜ਼ਾਰ ਰੁਪਈਆ ਮਾਨਤਾ, ਉਹਦੇ ਚੋਂ ਵੀ ਪੰਜ ਸੌ ਰੁਪਈਆ ਛੋੜ, ਸਾਢੇ ਚੁਰਾਨਵੇਂ ਦੀ ਝੋਟੀ ਦੇਵਾਂਗੇ।
ਢਾਈ ਸਾਢੇ ਚੁਰਾਨਵੇਂ ਦੀ।
ਆਹ
ਲਓ ਵੀ, ਸਾਢੇ ਚੁਰਾਨਵੇਂ ਹਜ਼ਾਰ ਦੀ ਇਹ ਤੁਹਾਨੂੰ ਕੱਟੀ ਮਿਲ ਜੂਗੀ। ਸੂਈ ਸਵਾਈ ਬਿਲਕੁਲ ਤਾਜ਼ੀ, ਪੰਜਾਂ ਛੇਆਂ ਪੰਜਾਂ ਕੁ ਦਿਨਾਂ ਦੇ ਵਿੱਚ ਆ।
ਤੇ ਰਾਜਾ ਇਹ ਨਹੀਂ ਘਰੇ ਕੋਈ ਕਹਿ ਸਕਦਾ ਗੁਆਂਢੀ ਆ ਗਏ ਵੀ ਇਹ ਕੀ ਲਿਆਂਦਾ।
ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਕਹਿੰਦਾ ਬਹੁਤ ਸੋਹਣੀ, ਫਿਰ ਚਮੜੀ ਬਿਲਕੁਲ ਪਤਲੀ।
ਲਓ ਵੀ, ਠੀਕ ਆ ਜੀ। ਟਾਹਲੀ ਦੀ ਉਹਦੇ ਵਿੱਚ ਗਾਠ ਵਰਗੀ ਆ, ਬੜੀ ਵਧੀਆ ਚੰਗੀ ਝੋਟੀ ਆ, ਪਲੀ ਪਲੀਤੀ ਆ, ਪੁੱਠਾ ਪਾਠਾ ਕਰਮ ਵਾਲੀ ਨੂੰ ਬਹੁਤ ਸੋਹਣਾ ਡਾਢਾ ਲੱਗਾ। ਇੱਕ ਬੜੀ ਪਿਆਰੀ ਝੋਟੀ ਤੁਹਾਨੂੰ ਦਿਖਾਉਣੇ ਅੱਗੇ ਆਪਾਂ।
ਰਾਜਾ ਇਹ ਨੀਲੀ ਦਾ ਪੂਰਾ ਪੂਰਾ ਜਿਹੜਾ ਪੱਖ ਆ, ਅੱਖਾਂ ਦੇ ਵਿੱਚ ਇਹਦੇ ਜਿਹੜੀ ਆ ਮਾਰਕਿੰਗ ਥੋੜੀ ਥੋੜੀ ਆ ਗਈ ਆ, ਬਿਲਕੁਲ ਜਿਹੜਾ ਜਵਾਬ ਕਹਿ ਸਕਦੇ ਆਪਾਂ ਉਹ ਆ ਦੋਵਾਂ ਅੱਖਾਂ ਦੇ ਵਿੱਚ, ਚਾਰੇ ਪੈਰ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਤੇ ਜ਼ਬਾਨ ਗੁਲਾਬੀ ਆ ਗਈ ਇਹਦੀ।
ਹਾਂਜੀ, ਹਾਂ ਹਾਂ, ਬਾਕੀ ਖੁਰ ਖਾਰ ਚਾਰੇ ਪੈਰ ਧੁੱਪੇ ਹਨਾ। ਲੈ ਸੋ ਕੱਟੀ ਦੋਸਤੋ ਬਹੁਤ ਪਿਆਰੀ ਹੈ ਇਹ, ਚੌਗੀ ਚਾਰ ਦੰਦ ਹੈ।
ਚਾਰ ਦਾ
ਹਰਵੇਲ, ਗੱਬਣ ਕਿੰਨੇ ਟਾਈਮ ਦੀ ਵੀਰੇ?
ਰਾਸਿਆ ਵੈਸੇ ਤਾਂ ਉਹ ਅੱਠ ਮਹੀਨੇ ਘਰ ਵਾਲੇ ਆਂਦੇ ਆ, ਪਰ ਆਪਾਂ ਸੱਤ ਮਹੀਨੇ ਕਹਿ ਕੇ ਦੇਵਾਂਗੇ, ਸੱਤ ਤੋਂ ਸਾਢੇ ਸੱਤ ਮਹੀਨੇ।
ਹਾਂ, ਅੱਛਾ ਅੱਛਾ, ਵੀ ਸੱਤਾਂ ਤੋਂ ਸਾਢੇ ਸੱਤਾਂ ਮਹੀਨਿਆਂ ਦੇ ਦੌਰਾਨ।
ਮੇਰੇ ਡਾਕਟਰ ਜਿਹੜੇ ਆ ਘਰ ਵਾਲਿਆਂ ਨੇ ਅੱਠ ਦੱਸਿਆ ਸੀਗਾ, ਮੇਰੇ ਡਾਕਟਰ ਨੇ ਵੀ ਜਿਹੜੀ ਸਾਢੇ ਸੱਤਾਂ ਮਹੀਨਿਆਂ ਦੀ ਪਾਸ ਕੀਤੀ ਆ।
ਠੀਕ ਆ।
ਬਾਕੀ ਰਾਸਿਆ ਇਹਦਾ ਵੀ ਚੰਗਾ ਪਿਛੋਕੜਾ ਕੱਟੀ ਦਾ, ਚੰਗੇ ਜਿਹੜਾ ਇਹ ਆਪ ਸਾਂਢ ਦੇ ਸੀਮਨ ਦੀ ਆ।
ਹੂੰ ਹੂੰ
ਬਾਕੀ ਮਾਂ ਦਾ ਇਹਦੀ ਜਿਹੜੀ ਨਾਰਮਲ,
ਹੂੰ ਬਾਕੀ ਥਣ ਹਰਵੇਲ ਵੇਖ ਕੇ ਲੰਬਾ ਲੰਬਾ ਜਿਵੇਂ ਦੂਜਣ ਝੋਟੀਆਂ ਨੂੰ ਲੱਗਾ ਹੁੰਦਾ ਇਹਦਾ।
ਮੈਂ ਕਹਿੰਦਾ ਬਹੁਤ ਸੋਹਣੀ ਰਾਸਿਆ, ਰੇਟ ਵੀ ਜਿਹੜਾ ਬਿਲਕੁਲ ਜਾਇਜ਼ ਰਹਿਣ ਵਾਲਾ ਇਹਦਾ।
ਹਾਂ ਹਾਂ, ਆ ਫੇਸ ਦਿਖਾਈਏ ਮਾੜਾ ਜਿਹਾ।
ਤੇ ਨੀਲੀ ਦੇ ਨੀਲੀ ਦੇ ਬੱਚੇ ਜਿਹੜੇ ਪੁਰਾਣੇ, ਬਹੁਤ ਸੋਹਣੀ ਸਿੰਗੀ, ਬਹੁਤ ਸੋਹਣੀ, ਘਰੇ ਬੱਝੀ ਹੀ ਨਹੀਂ ਕੋਈ ਮਾਰ।
ਲਓ ਵੀ, ਕੁੰਡੀ ਚੂਰ ਆ ਕਰਮਾਂ ਵਾਲੀ, ਬੜੀ ਛੋਟੀ ਸਿੰਗੀ ਆ।
ਆ ਵੇਖੋ ਰਾਸਿਆ, ਦੋਵਾਂ ਅੱਖਾਂ 'ਚ ਜਵਾਬ।
ਹਾਂ, ਜਵਾਬ ਅੱਖਾਂ ਦੇ ਵਿੱਚ, ਅੱਖਾਂ ਦੇ ਵਿੱਚ ਦੋਸਤੋ ਵਾਈਟ ਜਵਾਬ, ਜਿਹੜਾ ਨੀਲਾ ਜਵਾਬ ਤੁਹਾਨੂੰ ਜ਼ਰੂਰ ਨਜ਼ਰ ਆਊਗਾ। ਕੋਈ ਭਰਾ ਇੱਥੇ ਵੀ ਆ ਜਾਂਦਾ ਵੇਖੋ।
ਤੇ ਬਾਕੀ ਲੱਤਾਂ ਜਿਹੜੀਆਂ ਮਗਰ ਤੁਸੀਂ ਵੇਖੋਗੇ ਖੁੱਚਾਂ ਤੋਂ ਬਿਲਕੁਲ ਥੱਲੇ ਜਰਾਬਾਂ ਚੜੀਆਂ ਨੇ।
ਜਰਾਬਾਂ ਜਰਾਬਾਂ ਬਿਲਕੁਲ ਅਗਲੀਆਂ ਬਰਾਬਰ, ਪਿਛਲੀਆਂ ਬਰਾਬਰ, ਜਰਾਬਾਂ 'ਚ ਕੋਈ ਕਮੀ ਨਹੀਂ।
ਆਹ ਤੇ ਪੂਛ ਉੱਪਰ ਤੱਕ ਵਾਈਟ ਆ। ਤੇ ਬਾਕੀ ਨਸਲਾਂ ਬਰੀਡਾਂ ਦੇ ਜਿਵੇਂ ਵਾਈਟ ਦੇ ਵਿੱਚ ਬਿਲਕੁਲ ਆਪਾਂ ਡਾਟ ਸਪੋਟ ਵੇਖਦੇ ਆ।
ਵੈਸੇ ਕਿਤੇ ਨਾ ਕਿਤੇ ਪਤਾ ਕੀ ਹੁੰਦਾ ਵਾ, ਕਈ ਵਾਰ ਕੀ ਹੁੰਦਾ, ਪਿਓ ਨੀਲਾ ਆ ਜਾਂਦਾ, ਮਾਂ ਗ੍ਰੇਡਡ ਹੁੰਦੀ ਆ, ਤਾਂ ਹੌਲੀ ਹੌਲੀ ਜਿਵੇਂ ਇਹਦੇ ਚੋਂ ਬੱਚੇ ਚੰਗੇ ਸੁਧਾਰ ਕੇ ਆ ਜਾਣ।
ਹਾਂ ਆਹ ਬਾਕੀ ਧੁੰਨ ਧੰਨ ਤੇ ਨਿਸ਼ਾਨ ਵੀ ਹੈਗਾ ਕਰਮਾਂ ਵਾਲੀ ਦੇ।
ਠੀਕ ਆ, ਅੱਗੇ ਵੀ ਚੰਗੇ ਸੀਮਨ ਤੋਂ ਇਹ ਗੱਬਣ ਆ।
ਹਾਂ ਲੈ ਫਿਰ ਵੀਰ ਮਾੜਾ ਕੋਲੋਂ ਫੜ ਕੇ ਰੋਕੀ ਵੀਰ।
ਹਨਾ,
ਆਹ ਦੇਖੋ ਜੀ,
ਥਾਣ ਬਹੁਤ ਸੋਹਣਾ ਰਾਸਿਆ ਕੱਢੂਗੀ, ਹਨਾ, ਥਣਾ ਵੱਲੋਂ ਨਹੀਂ ਕੋਈ ਕਮੀ, ਫਿਰ ਠੰਡੀ ਸੀਲ ਆ, ਜੰਮੀ ਪਲੀ ਆ।
ਹਜੇ ਪਹਿਲਣ ਝੋਟੀ ਵੇਲੇ ਤਿਆਰ ਹੋ ਰਹੀ ਆ। ਹਾਂ ਹਾਂ
ਤੇ ਰੇਟ ਰਾਸਿਆ ਬਿਲਕੁਲ ਉੱਡਦੀਆਂ ਵਾਲਾ ਇਹਦਾ, ਦੋ ਨੰਬਰ ਵਾਲਾ ਰੇਟ ਹੋਊਗਾ।
ਆਹ
ਜਿਵੇਂ ਦੋ ਨੰਬਰ ਦੇ ਵਿੱਚ ਵੀ ਪੂਰੇ ਪੈਂਤੀ ਚਾਲੀ ਪੰਜਾਹ ਪੰਜਾਹ ਦੀਆਂ ਜਿਹੜੀਆਂ ਨਾਰਮਲ ਵਿਕਣ ਦੀਆਂ।
ਵੇਖੀ ਜਾਂਦਾ ਮਾਲ ਐਡਾ ਬਿਲਕੁਲ ਵਜੂਦ ਵਾਲਾ।
ਰਾਸਿਆ ਸਾਢੇ ਸਾਢੇ ਸਤਾਹਠ ਹਜ਼ਾਰ ਰੁਪਈਆ ਇਹਦਾ ਰੇਟ ਆ।
ਸਾਢੇ ਸਤਾਹਠ ਹਜ਼ਾਰ।
ਆ ਉਹਦੇ ਸਿਰਫ ਛੋੜ ਛੱਪਾ ਰਾਸਿਆ ਹਜ਼ਾਰ ਤੇਰਾ,
ਹਾਂ ਹਾਂ
ਪੰਜ ਸੌ ਕੇ ਫੋਨ ਕਰਨ ਵਾਲੇ ਦਾ, ਹਜ਼ਾਰ ਕਿਸੇ ਹੋਰ ਭਰਾ ਦੀ ਸਿਫਾਰਿਸ਼ ਦਾ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਲੈ ਹੋਰ ਕਿਹਦੀ ਸਿਫਾਰਸ਼ ਦਾ ਵੀ ਜਿਹੜਾ ਕਿਸੇ ਨੇ ਕੱਲ ਨੂੰ ਜਿਹਨੇ ਕੱਲ ਨੂੰ ਕਹਿਣਾ ਵੀ ਸਾਡਾ ਰੇ ਹਰਵੇਲ ਸਿਆ ਰਿਸ਼ਤੇਦਾਰ ਏ, ਅਸੀਂ ਕਹਿ ਕੇ ਕਰਾ ਦਿੰਨੇ ਆ ਛੋਟ ਛੱਪਾ।
ਸਿਫਾਰਿਸ਼ ਕਈ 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 ਵਾਰ ਆਉਂਦੀ ਹੁੰਦੀ ਆ, ਰਿਸ਼ਤੇਦਾਰ ਆ, ਬਸ ਸਮਝ ਗਿਆ ਗੱਲ ਹਨਾ।
ਹੈ ਆ ਉਹਦਾ ਵੀ ਵਿੱਚੋਂ ਰੱਖ ਲਿਆ।
ਤਾਂ ਕਈ ਵਾਰ ਸਿਫਾਰਿਸ਼ ਦਾ ਵੀ ਆ ਜਾਂਦਾ, ਤੇ ਜੇ ਨਹੀਂ ਵੀ ਸਿਫਾਰਿਸ਼ ਦਾ ਆਊਗਾ ਤਾਂ ਵੀ ਰਾਸਿਆ ਆਪਾਂ ਕੱਢਿਆ ਯਾਰ।
ਲੈ ਵੀ ਹਾਂ ਲੈ ਵੀ ਠੀਕ ਆ, ਭਾਵੇਂ ਜਿੰਨਾ ਵੀਰ ਕੋਈ ਗਰੀਬੀ ਆ, ਭਾਵੇਂ ਜਿੰਨਾ ਦੂਰ ਦਾ ਸੱਜਣ ਹੈ, ਪੰਜ ਸੌ ਰੁਪਈਆ ਤੁਹਾਡਾ ਰੱਖ ਲਿਆ ਜੇ ਛੋਟ ਛੱਪੇ ਦਾ।
ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ,
ਠੀਕ ਆ ਜੀ, ਪੈਂਹਠ ਹਜ਼ਾਰ ਦੀ ਹੋ ਗਈ ਹਨਾ।
ਪੈਂਹਠ ਹਜ਼ਾਰ ਦੀ ਰਾਸ।
ਲਓ ਵੀ ਪੈਂਹਠ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ।
ਬਾਕੀ ਰਾਸਿਆ ਝੋਟੀ ਬਣੂਗੀ ਜਿੱਦਣ ਤਿਆਰ ਹੁੰਦੀ ਆ, ਮੈਂ ਆਪਦੇ ਮੂੰਹ ਦੀ ਤਾਰੀਫ ਕਰਦਾ ਰਾਸਿਆ ਲੱਖ ਦੀ,
ਹਾਂ ਹਾਂ ਬੜੀ ਪਿਆਰੀ ਝੋਟੀ ਆ। ਬਾਕੀ ਹੁਸਨ ਸਨੱਪ ਸਨੂਪ ਬਹੁਤ ਜ਼ਿਆਦਾ, ਛੋਟੀ ਸਿੰਗੀ ਆ, ਮਾਰਕਿੰਗ ਨਿਸ਼ਾਨੀਆਂ ਤੁਹਾਨੂੰ ਪ੍ਰੋਪਰ ਦਿਖਾਤੀਆਂ ਨੇ, ਕੋਈ ਵਾਧੂ ਘਾਟੂ ਓਵਰ ਜਿਹੜੀ ਮਾਰਕਿੰਗ ਨਹੀਂ ਹੈਗੀ ਝੋਟੀ ਦੇ ਵਿੱਚ,
ਬਹੁਤ ਸੋਹਣੀ, ਫਿਰ ਲੰਬਾਈ ਬਹੁਤ ਜ਼ਿਆਦਾ ਝੋਟੀ ਦੀ ਆ। ਤੇ ਬਰਾਬਰ ਖੜੀਆਂ ਇੱਕੋ ਜਿਹੀਆਂ ਲੱਗਣੀਆਂ, ਬਸ ਇਹ ਆ ਵੀ ਇਹ ਹਜੇ ਕੂਲੀ ਆ, ਉਹ ਬਸ ਭਰਨਾ ਝੋਟੀ ਨੇ ਹਜੇ ਕੱਦ ਵੀ ਕਰਨਾ।
ਕੋਲੀ ਆ, ਹਜੇ ਭਰਨਾ ਭਰਨਾ ਝੋਟੀ ਨੇ। ਲੈ ਵੀ ਹਰਵੇਲ ਵੀਰੇ ਇਹ ਪੈਂਹਠ ਹਜ਼ਾਰ ਦੀ ਹੋ ਗਈ।
ਪੈਂਹਠ ਹਜ਼ਾਰ ਦੀ
ਸੋ ਇਹ ਦੋਸਤੋ ਅੱਜ ਜਿਹੜੇ ਨਗ ਤੁਹਾਨੂੰ ਦਿਖਾਏ ਆ, ਸਾਫ ਸੁਥਰੇ ਐਨੀਮਲ ਆ। ਹਰੇਕ ਭਰਾ ਨੂੰ ਹੁੰਦਾ ਵੀ ਪੈਸਾ ਲਾਉਣਾ ਚੰਗਾ ਸਾਫ ਸੁਥਰਾ।
ਇਹ, ਪੈਂਹਠ ਦੀ ਆ, ਸਾਢੇ ਚੁਰਾਨਵੇਂ ਦੀ ਆ, ਇਹਦਾ ਰੇਟ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਮਹਾਰਾਜ, ਇੱਕ ਹਰਵੇਲ ਆਪਣੇ ਨੰਬਰ ਕਰਦੇ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਮਹਾਰਾਜ। ਲਓ ਵੀ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵੀਰ ਹਰਵੇਲ ਦਾ, ਨੰਬਰਾਂ ਤੇ ਕਰੋ ਗੱਲਬਾਤ, ਕਰੋ ਕਾਲ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ।
ਬਾਕੀ ਕਿਸੇ ਆਨਲਾਈਨ ਵੀ ਭੈਣ ਭਰਾ ਨੇ ਮੰਗਾਉਣਾ ਹੁੰਦਾ ਤਾਂ ਆਪਾਂ ਆਪਣੀ ਗਰੰਟੀ ਦੇ ਪਸ਼ੂ ਤਿੰਨੇ ਜਿਹੜੇ ਫੁੱਲ ਗਰੰਟੀ ਆ।
ਹਾਂ ਚਲੋ ਜੀ, ਸੋ ਬਾਕੀ ਸੰਪਰਕ ਕਰ ਲਿਓ। ਠੀਕ ਹੈ ਜੀ, ਆਨਲਾਈਨ ਮੰਗਾਉਣਾ, ਇੱਥੇ ਆਣ ਕੇ ਮੰਗਾਉਣਾ, ਲੈ ਕੇ ਜਾਣਾ, ਉਹ ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ ਬਿਠਾ ਲਿਓ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।